ਅੱਜ ਆਪਾਂ ਕਾਬਲੀ ਚਣੇ, ਜਿਹੜੇ ਚਿੱਟੇ ਚਣੇ ਹੁੰਦੇ ਆ, ਉਹਨਾਂ ਦੀ ਸਬਜ਼ੀ ਬਣਾ ਰਹੇ ਹਾਂ। ਚਣੇ ਲੈਤੇ ਨੇ, ਜਿੰਨੀ ਵੀ ਤੁਸੀਂ ਘਰ ਦੇ ਵਿੱਚ ਸਬਜ਼ੀ ਬਣਾਉਣੀ ਆ ਉਨੇ ਚਣੇ ਲੈਣੇ ਨੇ। ਸੋ ਆਲੂ ਇਹਦੇ ਵਿੱਚ ਮੈਂ ਬੋਇਲ ਕਰ ਲਿਆ ਆਲਰੇਡੀ, ਛਿੱਲਣੇ ਬਾਕੀ ਆ। ਹਰੀਆਂ ਮਿਰਚਾਂ, ਤੇਜ਼ ਪੱਤਾ, ਚਨਾ ਮਸਾਲਾ, ਧਨੀਆ ਪਾਊਡਰ ਤੇ ਜੀਰਾ ਆਪਾਂ ਆਲਰੇਡੀ ਇਹਦੇ ਪਿਆਜ਼ਾਂ ਦੇ ਵਿੱਚ ਪਾਤਾ। ਸੋ ਬਾਕੀ ਨਮਕ, ਮਿਰਚ, ਮਸਾਲੇ ਜੋ ਵੀ ਆ ਉਹ ਪਾਵਾਂਗੇ। ਵਿੱਚ ਹੀ ਇਹਦੇ ਮੈਂ ਲਸਣ ਤੇ ਪਿਆਜ਼ ਇੱਕੋ ਹੀ ਵਾਰ 'ਚ ਪਾ ਤੇ ਆ। ਬਾਕੀ ਤੁਸੀਂ ਤੜਕੇ ਦੇ ਵਿੱਚ ਕੁਛ ਵੀ ਐਡ ਕਰਨਾ ਚਾਹੁੰਦੇ ਹੋ, ਟਮਾਟਰ ਵਗੈਰਾ, ਉਹ ਵੀ ਤੁਸੀਂ ਕਰ ਸਕਦੇ ਆ। ਸੋ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਗੋਲਡਨ ਬਰਾਊਨ ਕਰ ਲੈਣਾ ਹੈ, ਪੂਰੀ ਚੰਗੀ ਤਰ੍ਹਾਂ। ਸੋ ਲਓ ਜੀ, ਆਪਾਂ ਸਾਰੇ ਮਸਾਲੇ ਵਗੈਰਾ ਕੱਢ ਲਏ ਆ। ਜੀਰਾ ਆਲਰੇਡੀ ਮੈਂ ਇਹਦੇ ਵਿੱਚ ਪਾਤਾ ਸੀਗਾ। ਇਸ ਤਰ੍ਹਾਂ ਜਿਹੜਾ ਜੀਰਾ ਨਾ ਮੈਂ ਵਿੱਚ ਹੀ ਮਿਕਸ ਕਰਤਾ ਸੀਗਾ, ਕਿਉਂਕਿ ਪਿਆਜ਼ ਭੁੰਨ ਲਏ ਸੀਗੇ, ਤਾਂ ਕਰਕੇ ਫਿਰ ਮੈਂ ਨਾਲ ਹੀ ਉਹਦੇ ਵਿੱਚ ਜੀਰਾ ਪਾਤਾ। ਸੋ ਇਹ ਤੇਜ਼ ਪੱਤਾ, ਨਮਕ, ਹਲਦੀ, ਧਨੀਆ ਪਾਊਡਰ ਤੇ ਇਹ ਚਨਾ ਮਸਾਲਾ। ਚਣੇ ਮਸਾਲੇ ਦੀ ਕੁਆਂਟਿਟੀ ਥੋੜ੍ਹੀ ਜ਼ਿਆਦਾ ਰੱਖਣੀ ਹੈ, ਟੇਸਟ ਵਧੀਆ ਆਊਗਾ। ਹਰੀ ਮਿਰਚ, ਕਿਉਂਕਿ ਰੈੱਡ ਮਿਰਚ ਆਪਾਂ ਜਿਹੜੀ ਲਾਲ ਮਿਰਚ ਆ ਉਹ ਪਾਉਂਦੇ ਨਹੀਂ ਹੈਗੇ, ਘੱਟ ਹੀ ਪਾਉਂਦੇ ਆ। ਸੋ ਇੱਧਰ ਚਣੇ ਭਿਉਂਤੇ ਹੋਏ ਆ, ਜਿੰਨੇ ਤੁਸੀਂ ਸਬਜ਼ੀ ਬਣਾਉਣੀ ਆ ਉਹਦੇ ਹਿਸਾਬ ਨਾਲ ਲਵੋਗੇ। ਸੋ ਇੱਧਰ ਤੜਕਾ ਆਪਣਾ ਥੋੜ੍ਹਾ ਜਿਹਾ ਭੁੱਜ ਗਿਆ, ਥੋੜ੍ਹਾ ਜਿਹਾ ਬਾਕੀ ਆ। ਸੋ ਆਪਾਂ ਥੋੜ੍ਹਾ ਜਿਹਾ ਇਹਨੂੰ ਹੋਰ ਪਕਾਉਣਾ ਵਾ, ਥੋੜ੍ਹਾ ਜਿਹਾ ਹੋਰ ਪੱਕ ਜੇ। ਆਪਣੇ ਪਿਆਜ਼ ਇਸ ਤਰ੍ਹਾਂ ਦੇ ਹੋ ਗਏ ਆ ਭੁੰਨ ਕੇ। ਸੋ ਹੁਣ ਆਪਾਂ ਇਹਨਾਂ ਨੂੰ ਗੈਸ ਕਰ ਦੇਣੀ ਆ ਬੰਦ। ਇਹਨੂੰ ਨਾ ਆਪਾਂ ਇੱਕ ਪਲੇਟ 'ਚ ਕੱਢ ਲੈਣਾ, ਠੰਡਾ ਕਰ ਲੈਣਾ, ਫਿਰ ਇਹਨੂੰ ਮਿਕਸੀ ਦੇ ਵਿੱਚ ਪੀਸ ਲੈਣਾ। ਜੀ ਇਸ ਤਰ੍ਹਾਂ ਦੇ ਤੁਸੀਂ ਪਿਆਜ਼ ਆ ਜਿਹੜੇ ਕਰ ਲੈਣੇ ਆ ਗੋਲਡਨ ਪੂਰੇ, ਤੇ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਪਲੇਟ 'ਚ ਕੱਢ ਲੈਣਾ, ਠੰਡਾ ਕਰ ਲੈਣਾ, ਫਿਰ ਇਹਨੂੰ ਪੀਸਾਂਗੇ। ਗਰਮ ਨੂੰ ਕਦੇ ਨਹੀਂ ਪੀਸਣਾ ਤਾਂ ਕਿ ਤੁਹਾਡੇ ਫੇਸ 'ਤੇ ਨਾ ਆ ਜਾਵੇ ਦੁਬਾਰਾ। ਸੋ ਇਸ ਤਰ੍ਹਾਂ ਉਹ ਇੰਨਾ ਕੁ ਤੇਲ ਬਚ ਗਿਆ, ਇਹਦੇ ਵਿੱਚ ਹੀ ਆਪਾਂ ਦੁਬਾਰਾ ਇਹਨੂੰ ਤੜਕਾ ਲਗਾਵਾਂਗੇ ਮਸਾਲੇ ਪਾ ਕੇ। ਸੋ ਇੱਧਰ ਆਪਣੇ ਜਿਹੜੇ ਆਲੂ ਨੇ ਉਬਾਲ ਕੇ ਤਿਆਰ ਹੋ ਗਏ ਆ। ਸੋ ਹੁਣ ਆਪਾਂ ਇਹਨਾਂ ਨੂੰ ਛਿੱਲਾਂਗੇ। ਜੀ ਇਸ ਤਰ੍ਹਾਂ ਠੰਡੇ ਹੋ ਗਏ ਸੀਗੇ ਪਿਆਜ਼, ਆਪਾਂ ਇਹਨੂੰ ਮਿਕਸਰ 'ਚ ਪਾ ਲੈਣਾ ਆ। ਨਾਲ ਹੀ ਆਪਾਂ ਆਪਣੀਆਂ ਜਿਹੜੀਆਂ ਹਰੀਆਂ ਮਿਰਚਾਂ ਟੇਸਟ ਦੇ ਅਕੋਰਡਿੰਗ ਪਾ ਲੈਣੀਆਂ ਤੇ ਇਹਨੂੰ ਵੀ ਵਿੱਚ ਹੀ ਗ੍ਰਾਈਂਡ ਕਰ ਲੈਣਾ ਹੈ। ਸੋ ਲਓ ਜੀ, ਆਪਣਾ ਮਸਾਲਾ ਪੀਸ ਕੇ ਤਿਆਰ ਹੋ ਗਿਆ ਇਸ ਤਰ੍ਹਾਂ ਦਾ ਤੜਕਾ। ਸੋ ਹੁਣ ਆਪਾਂ ਇਹਨੂੰ ਫਰਾਈ ਪੈਨ 'ਚ ਹੀ ਕੱਢਾਂਗੇ। ਸੋ ਲਓ ਜੀ, ਇਸ ਤਰ੍ਹਾਂ ਆਪਾਂ ਉਹੀ ਤੇਲ 'ਚ ਪਾਤਾ ਸੀਗਾ ਮਸਾਲਾ, ਕਿਉਂਕਿ ਆਲਰੇਡੀ ਮਸਾਲਾ ਆਪਣਾ ਪੱਕਿਆ ਹੀ ਹੋਇਆ ਵਾ। ਇਸ ਤਰ੍ਹਾਂ ਤੁਸੀਂ ਪਕਾ ਕੇ ਮਸਾਲਾ ਬਣਾਉਂਗੇ ਨਾ, ਪੀਸੋਗੇ ਤਾਂ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਸਬਜ਼ੀ ਦਾ। ਸੋ ਇਸ ਤਰ੍ਹਾਂ ਆਪਾਂ ਜਿਹੜੀਆਂ ਸਾਰੇ ਇੰਗਰੀਡੀਐਂਟ ਵਗੈਰਾ ਲਏ ਸੀ, ਮਸਾਲੇ ਵਗੈਰਾ, ਸੋ ਉਹਨਾਂ ਨੂੰ ਇਹਦੇ ਵਿੱਚ ਐਡ ਕਰ ਦੇਣਾ। ਸੋ ਆਹ ਜਿਹੜਾ ਪਾਣੀ ਸੀਗਾ ਆਪਣਾ ਇਸ ਤਰ੍ਹਾਂ ਇਹ ਵਾਲਾ ਪਾ ਦਾਂਗੇ ਉਹਦੇ ਵਿੱਚ, ਤਾਂ ਕਿ ਮਸਾਲਾ ਜਿਹੜਾ ਪੱਕ ਜਾਵੇ, ਕੱਚਾ ਨਾ ਰਹੇ।
ਮਸਾਲਾ ਮਤਲਬ ਜਿਹੜੇ ਨਮਕ ਮਿਰਚ ਆ ਉਹ ਕੱਚੇ ਨਾ ਰਹਿਣ, ਪੱਕ ਜਾਣ। ਸੋ ਇਸ ਤਰ੍ਹਾਂ ਇਹਨੂੰ ਪੂਰੇ ਦਸ ਸਕਿੰਟ ਲਈ ਇਸੇ ਤਰ੍ਹਾਂ ਹੀ ਪਕਾਉਣਾ ਵਾ। ਫਿਰ ਇਹਦੇ ਵਿੱਚ ਚਣੇ ਤੇ ਆਲੂ ਵਗੈਰਾ ਐਡ ਕਰ ਦਾਂਗੇ। ਸੋ ਦੇਖੋ, ਇਸ ਤਰ੍ਹਾਂ ਆਲੂ ਆਪਾਂ ਨੇ ਮਤਲਬ ਉਹ ਨਹੀਂ ਕਰਨੇ ਹੈਗੇ, ਕਟਿੰਗ ਕੱਟ ਨਹੀਂ ਕਰਨੇ ਹੈਗੇ, ਚੌਪ ਨਹੀਂ ਕਰਨੇ ਹੈਗੇ, ਇਸ ਤਰ੍ਹਾਂ ਉਹ ਕਰ ਲੈਣੇ ਆਪਾਂ ਮਿਕਸ ਜੇ ਤੋੜ ਕੇ ਜੇ ਨਾ ਪਾਵਾਂਗੇ। ਸਬਜ਼ੀ ਇਹਦੇ ਵੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਤੁਸੀਂ ਜੇ ਉਬਲੇ ਹੋਏ ਆਲੂ ਪਾਵਾਂਗੇ ਤਾਂ ਹੋਰ ਵੀ ਜ਼ਿਆਦਾ ਟੇਸਟ ਵਧੀਆ ਹੁੰਦਾ। ਸੋ ਇਸ ਤਰ੍ਹਾਂ ਆਪਾਂ ਜਿਹੜੇ ਆਲੂ ਨੇ ਉਹਨਾਂ ਨੂੰ ਪੂਰਾ ਮੈਸ਼ ਨਹੀਂ ਕਰਨਾ ਹੈਗਾ, ਥੋੜ੍ਹੇ ਜਿਹੇ ਮੋਟੇ ਮੋਟੇ ਰੱਖਣੇ ਆ। ਫਿਰ ਬਹੁਤ ਹੀ ਜ਼ਿਆਦਾ ਸਬਜ਼ੀ ਦਾ ਟੇਸਟ ਦੇਖਣ ਨੂੰ ਵੀ ਸੋਹਣੀ ਲੱਗਦੀ ਹੈ ਅਤੇ ਬਹੁਤ ਹੀ ਜ਼ਿਆਦਾ ਟੇਸਟ ਵਧੀਆ ਆਉਂਦਾ। ਸੋ ਇਸ ਤਰ੍ਹਾਂ ਆਪਾਂ ਹੁਣ ਮਸਾਲਾ ਤਿਆਰ ਹੋ ਗਿਆ। ਸੋ ਇਸ ਤਰ੍ਹਾਂ ਵਿੱਚ ਜਿਹੜੇ ਚਣੇ ਐਡ ਕਰ ਲੈਣੇ ਆਪਾਂ। ਹੁਣ ਇਹ ਜਿਹੜਾ ਸਾਰਾ ਸਿਸਟਮ ਆ ਨਾ, ਚੱਕ ਕੇ ਮੈਂ ਕੁੱਕਰ ਦੇ ਵਿੱਚ ਪਾ ਦੇਣਾ ਵਾ, ਕਿਉਂਕਿ ਫਿਰ ਸੀਟੀਆਂ ਲੱਗਣਗੀਆਂ ਤਾਂ ਹੀ ਚਣੇ ਬਣਨਗੇ। ਚਣੇ ਭਿਉਂਤੇ ਹੋਏ ਸੀ, ਉਬਲੇ ਨਹੀਂ ਸੀ, ਇਸ ਵਜ੍ਹਾ ਕਰਕੇ। ਇਸ ਤਰ੍ਹਾਂ ਆਪਾਂ ਸਾਰਾ ਇਹਦੇ ਵਿੱਚ ਐਡ ਕਰਤਾ ਕੁੱਕਰ 'ਚ, ਕਿਉਂਕਿ ਸੀਟੀਆਂ ਲਵਾਉਣੀਆਂ ਸੀਗੀਆਂ, ਕਿਉਂਕਿ ਚਣੇ ਆਪਣੇ ਕੱਚੇ ਹੀ ਨੇ, ਭਿਉਂਤੇ ਹੋਏ ਸੀਗੇ ਮੇਰੇ। ਸੋ ਇਹਦੇ ਵਿੱਚ ਪਾਣੀ ਜਿੰਨਾ ਤੁਹਾਨੂੰ ਲੋੜ ਆ, ਤੁਸੀਂ ਥਿੱਕ ਥਿੰਨ ਬਣਾਉਣੀ ਚਾਹੁੰਦੇ ਹੋ ਸਬਜ਼ੀ, ਉਸ ਤਰੀਕੇ ਨਾਲ ਪਾਣੀ ਪਾ ਦੇਣਾ ਵਾ। ਸੋ ਹੁਣ ਆਪਾਂ ਇਹਦੇ ਵਿੱਚ ਪਾਣੀ ਥੋੜ੍ਹਾ ਜਿਹਾ ਐਡ ਕਰਾਂਗੇ, ਸੋ ਕਿਉਂਕਿ ਸਾਨੂੰ ਘੱਟ ਲੱਗਦਾ। ਸੋ ਤੁਸੀਂ ਇਹਨੂੰ ਪੰਜ ਵਿਸਲਾਂ ਦਓਗੇ, ਕਿਉਂਕਿ ਆਪਾਂ ਚਣੇ ਹੀ ਪਕਾਉਣੇ ਆ, ਆਲੂ ਆਲਰੇਡੀ ਆਪਾਂ ਪਕਾ ਲਏ ਆ। ਸੋ ਹੁਣ ਆਪਾਂ ਇਹਨੂੰ ਪੰਜ ਸੀਟੀਆਂ ਲਗਾਵਾਂਗੇ, ਕੁੱਕਰ ਬੰਦ ਕਰ ਦਾਂਗੇ, ਫਿਰ ਸਬਜ਼ੀ ਤੁਹਾਨੂੰ ਦਿਖਾਵਾਂਗੇ ਕਿੱਦਾਂ ਦੀ ਬਣੀ। ਸੋ ਨਾਲ ਹੀ ਆਪਾਂ ਆਟਾ ਜਿਹੜਾ ਗੁੰਨ ਕੇ ਰੱਖਤਾ। ਸੋ ਇੱਧਰ ਸਬਜ਼ੀ ਬਣ ਰਹੀ ਹੈ, ਇੱਧਰ ਆਪਾਂ ਦੁੱਧ ਬੋਇਲ ਕਰ ਰਹੇ ਹਾਂ ਨਾਲ ਦੀ ਨਾਲ, ਤਾਂ ਕਿ ਜਲਦੀ ਸਾਡਾ ਕੰਮ ਖਤਮ ਹੋ ਜੇ, ਗਰਮੀ ਬਹੁਤ ਆ। ਲਓ ਜੀ, ਆਪਣੀ ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਸੋ ਤੁਸੀਂ ਦੇਖ ਸਕਦੇ ਆ, ਬਹੁਤ ਹੀ ਯੰਮੀ ਬਣਦੀ ਆ। ਸੋ ਇਸ ਤਰ੍ਹਾਂ ਤੁਸੀਂ ਮੇਰੇ ਵੇ ਨਾਲ ਬਣਾ ਕੇ ਦੇਖਿਓ। ਵਧੀਆ ਲੱਗੀ ਵੀਡੀਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਕਿਵੇਂ ਦੀ ਬਣੀ ਤੁਹਾਡੀ ਸਬਜ਼ੀ ਕਮੈਂਟ ਬਾਕਸ ਜ਼ਰੂਰ ਦੱਸਣਾ। Thank you so much, bye bye, thank you for watching.